ਯੂਕੇ ਤੋਂ ਮੇਰਾ ਵੀਰ ਕੋਈ ਜੇ ਮੇਰੀ ਵੀਡੀਓ ਵੇਖਦਾ ਪਿਆ ਨਾ, ਤੇ ਮੇਰਾ ਵੀਰ ਧਿਆਨ ਨਾਲ ਉੱਥੇ ਕਿਸੇ ਵੀ ਕੁੜੀ ਦੇ ਚੱਕਰ 'ਚ ਨਾ ਪਾਓ, ਕਿਸੇ ਕੁੜੀ ਨਾਲ ਵਿਆਹ ਕਰਾ ਕੇ ਉੱਥੇ ਨਾ ਆਵੋ, ਕਿਉਂਕਿ ਮੋਸਟਲੀ ਨਾ ਉੱਥੇ ਇੰਨੇ ਜ਼ਿਆਦਾ ਕੇਸ ਆਉਂਦੇ ਆ ਕਿ ਕੁੜੀਆਂ ਉੱਥੇ ਪਏ ਚੂੜੇ 'ਚ ਹੀ, ਮਤਲਬ ਆਪਣੇ ਘਰ ਵਾਲੇ ਦੇ ਹੁੰਦੇ ਹੀ ਬਾਹਰ ਕਿਸੇ ਨਾਲ ਖੇਹ ਖਾਣ ਲੱਗ ਜਾਂਦੀਆਂ, ਮੁੜ ਕੇ ਘਰ ਵਾਲੇ ਨੂੰ ਜੇਲ੍ਹ ਕਰਾ ਦਿੰਦੀਆਂ ਝੂਠੇ ਡੋਮੈਸਟਿਕ ਵਾਇਲੈਂਸ ਦੇ ਕੇਸ ਪਾ ਕੇ, ਝੂਠੇ ਰੇਪ ਕੇਸ ਪਾ ਕੇ। ਪਤਾ ਨਹੀਂ ਕਿੰਨੇ ਕੁ ਮੁੰਡੇ ਇਹਨਾਂ ਕੁੱਤੀਆਂ ਨੇ ਅੰਦਰ ਕਰਾਏ ਆ, ਸਾਡੇ ਪੰਜਾਬ ਦੇ ਮੁੰਡੇ, ਤਰਨ ਤਾਰਨ ਦੇ ਮੁੰਡੇ। ਤੇ ਮੋਸਟਲੀ ਕੇਸਿਸ ਇਹ ਆਉਂਦੇ ਆ ਯੂਪੀ ਦੇ ਰੁਦਰਪੁਰ ਤੋਂ। ਰੁਦਰਪੁਰ ਜਿਹੜਾ ਏਰੀਆ ਵਾ ਯੂਪੀ ਦਾ, ਉੱਥੇ ਦੀਆਂ ਕੁੜੀਆਂ, ਮਤਲਬ ਉੱਥੋਂ ਜ਼ਿਆਦਾ ਕੇਸ ਆਉਂਦੇ ਪਏ ਇਹ ਵਾਲੇ। ਤੇ ਹੁੰਦਾ ਇਹ 'ਚ ਕੀ ਆ ਕਿ ਤੁਸੀਂ ਉੱਥੇ ਜਾ ਕੇ ਵਿਆਹ ਕਰਾ ਲੈਂਦੇ ਆ ਜੇ ਕਿ ਤੁਹਾਡੇ ਨਾਲ ਵਿਆਹ ਕਰਾ ਲਿਆ ਜਾਂਦਾ ਵਾ, ਤੁਹਾਡਾ ਖਰਚਾ ਕਰਾ ਕਰੂ ਕੇ ਜਦੋਂ ਇੱਕ ਵਾਰੀ ਯੂਕੇ ਪਹੁੰਚ ਗਏ, ਤੇ ਫਿਰ ਇਹ ਉੱਥੇ ਕੀ ਕਰਦੀਆਂ ਵਾ, ਉੱਥੇ ਨਵਾਂ ਖਸਮ ਲੱਭਦੀਆਂ। ਉੱਥੇ ਨਵਾਂ ਖਸਮ ਲੱਭ ਲਿਆ ਤੇ ਚੋਰੀ ਚੋਰੀ ਉਹਦੇ ਨਾਲ ਖੇਹ ਖਾਈ ਗਏ। ਜਦੋਂ ਤੁਹਾਨੂੰ ਪਤਾ ਲੱਗ ਗਿਆ, ਤੁਸੀਂ ਕੁਝ ਕਹਿਣ ਦੀ ਕੋਸ਼ਿਸ਼ ਕਰਨੀ ਆ ਤੇ ਤੁਹਾਨੂੰ ਇਹਨਾਂ ਨੇ ਜੇਲ੍ਹ 'ਚ ਪਹੁੰਚਾ ਦੇਣਾ। ਤੇ ਬਹੁਤਾ ਨਹੀਂ ਤੇ ਫਿਰ ਤਾਂ ਜਾਂ ਫਿਰ ਝੂਠੇ ਰੇਪ ਕੇਸ, ਘਰ ਵਾਲੀ ਹੀ ਘਰ ਵਾਲੇ ਤੇ ਝੂਠਾ ਰੇਪ ਕੇਸ ਪਾ ਦਿੰਦੀ ਆ ਕਿ ਇਹਨੇ ਮੇਰੇ ਨਾਲ ਜ਼ਬਰਦਸਤੀ ਕੀਤੀ ਆ। ਫਿਰ ਉਹ ਮੁੰਡਾ 10-15 ਸਾਲ ਤੱਕ ਜੇਲ੍ਹ ਕੱਟਦਾ ਨਜਾਇਜ਼। ਤੇ ਬਹੁਤੀਆਂ ਕੁੜੀਆਂ ਪੱਕੇ ਹੋਣ ਦੇ ਚੱਕਰ 'ਚ ਕਿਸੇ ਪੱਕੇ ਬੰਦੇ ਨਾਲ ਫਸ ਜਾਂਦੀਆਂ। ਤੇ ਜਾਂ ਹੁਣ ਇੱਕ ਨਵਾਂ ਕੇਸ ਚੱਲਿਆ ਵਾ, ਜਿਹਨੂੰ ਆਪਾਂ ਗਰੂਮਿੰਗ ਕਹਿ ਦਿੰਦੇ ਆ, ਨਾਮ ਆਪਾਂ ਦੇ ਤਾ ਗਰੂਮਿੰਗ ਦਾ, ਪਰ ਸਾਡੀਆਂ ਕੁੜੀਆਂ 'ਚ ਕੀ ਕਰਦੀਆਂ ਕਿ ਆਪਣੀ ਇੱਜ਼ਤ ਆਪ ਲੁਟਾਉਂਦੀਆਂ ਕਿਸੇ ਵਿਆਹੇ ਬੰਦੇ ਕੋਲ, ਪੈਸਿਆਂ ਦੇ ਲਾਲਚ ਨੂੰ, ਫੀਸ ਦੇ ਲਾਲਚ ਨੂੰ ਜਾਂ ਕਿੱਦਾਂ ਵੀ, ਤੇ ਆਪਣੀ ਇੱਜ਼ਤਾਂ ਦਿੰਦੀਆਂ ਉੱਥੇ। ਇਸੇ ਕਰਕੇ ਮੈਂ ਕਹਿੰਦਾ ਹੁੰਦਾ ਕਿ ਕੁੜੀ ਦਾ ਬਾਹਰ ਜਾਣ ਦਾ ਕੋਈ ਮਤਲਬ ਨਹੀਂ ਆ। ਬਾਹਰ ਤਾਂ ਇੱਕ ਚੰਗੀ ਤੋਂ ਚੰਗੀ ਕੁੜੀ ਵੀ ਵਿਗੜ ਜਾਂਦੀ ਹੈ ਬਾਹਰ ਆ ਕੇ। ਇਸ ਕਰਕੇ ਅੱਜ ਕੱਲ੍ਹ ਤੇ ਵਿਆਹੇ ਵਰਿਆਂ ਨੂੰ ਵੀ ਖਤਰਾ, ਜੇ ਵਿਆਹ ਕਰਾ ਕੇ ਵੀ ਤੁਸੀਂ ਆਉਂਦੇ ਨਾ ਤੇ ਤੁਹਾਡੇ ਅੱਖਾਂ 'ਚ ਮਿੱਟੀ ਪਾ ਕੇ ਤੇ ਅਗਲੀਆਂ ਬਾਹਰ ਖੇਹ ਖਾਂਦੀਆਂ। ਕਿਉਂਕਿ ਇੱਕ ਜਨਾਨੀ ਜਦੋਂ ਆਪਣਾ ਦਾਇਰਾ ਭੁੱਲ ਜੇ ਨਾ ਕਿ ਮੇਰਾ ਦਾਇਰਾ ਕਿੱਥੋਂ ਤੱਕ ਹੈ ਜਾਂ ਫਿਰ ਮੇਰੀ ਲਿਮਿਟ ਕੀ ਹੈ, ਫਿਰ ਉਹ ਜਨਾਨੀ ਆਪ ਤੇ ਕੰਗਾਲ ਹੁੰਦੀ ਹੁੰਦੀ ਹੈ, ਆਪਣਾ ਤੇ ਭੱਠਾ ਬਹਾ ਲੈਂਦੀ ਹੈ, ਨਾਲ ਨਾਲ ਉਹਦੇ ਬੱਚੇ, ਉਹਦਾ ਘਰ ਵਾਲਾ, ਪੂਰੇ ਪਰਿਵਾਰ ਦਾ ਭੱਠਾ ਬਹਾ ਕੇ ਰੱਖ ਦਿੰਦੀ ਹੈ। ਇਸ ਕਰਕੇ ਮੈਂ ਕਹਿੰਦਾ ਹੁੰਦਾ ਕਿ ਆਪਣੀਆਂ ਕੁੜੀਆਂ ਨੂੰ ਬਾਹਰ ਇਕੱਲੇ ਨਾ ਘੱਲੋ, ਫੁੱਦੂ ਨਾ ਬਣੋ। ਕੁੜੀਆਂ ਦੀ ਕਮਾਈ ਖਾਣਾ ਵੈਸੇ ਵੀ ਹਰਾਮ ਆ, ਤੇ ਆਪਾਂ ਪੈਸਿਆਂ ਦੇ ਲਾਲਚ ਨੂੰ ਆਪਣੀਆਂ ਧੀਆਂ ਨੂੰ ਕੱਲੀਆਂ ਨੂੰ ਬਾਹਰ ਘੱਲ ਦਿੰਦੇ ਆ। ਤਾਂ ਥੋੜ੍ਹਾ ਆਪਾਂ ਇਸ ਚੀਜ਼ ਤੇ ਸੋਚ ਵਿਚਾਰ ਕਰੀਏ ਕਿ ਬਣਨ ਕੀ ਡਿਆ ਵਾ। ਤੁਸੀਂ ਮੰਨੋਗੇ ਨਹੀਂ, ਯੂਕੇ ਦੇ ਇੰਨੇ ਕੁ ਜ਼ਿਆਦਾ ਕੇਸ ਆਏ ਆ ਨਾ, ਸਿਮਿਲਰ ਕੇਸ, ਕਿ ਮੁੰਡੇ ਜੇਲ੍ਹਾਂ ਕੱਟ ਕੱਟ ਕੇ 6-6 ਮਹੀਨੇ, ਮਤਲਬ ਡੋਮੈਸਟਿਕ ਵਾਇਲੈਂਸ 'ਚ, ਤੇ ਰੇਪ ਕੇਸਾਂ 'ਚ ਤੇ 10-10, 15-15 ਸਾਲ।
10-15 ਸਾਲ ਨਜਾਇਜ਼ ਮੁੰਡੇ ਜੇਲ੍ਹ ਕੱਟਦੇ ਪਏ ਉੱਥੇ ਆਪਣੇ, ਸਿਰਫ ਗਸਤੀਆਂ ਕਰਕੇ, ਕਿ ਕੁਛ ਗਸਤੀਆਂ ਨੇ ਮਤਲਬ ਉਹਨਾਂ ਨਾਲ ਵਿਆਹ ਦਾ ਨਾਟਕ ਕਰਕੇ ਬਾਹਰ ਆ ਕੇ ਤੇ ਉਹਨਾਂ ਨੂੰ ਲੱਤ ਮਾਰੀ ਉੱਥੇ ਆ ਕੇ, ਆਪਣੇ ਬਾਹਰ ਖਸਮ ਬਣਾ ਕੇ। ਤੇ ਮੋਸਟ ਆਫ ਦੈਮ ਉਹ ਵੀ ਛੱਡ ਦਿੰਦੇ ਬਾਅਦ ਚ ਇਹੋ ਜਿਹੀਆਂ ਗਸਤੀਆਂ ਨੂੰ, ਮਤਲਬ ਕੋਈ ਨਾਲ ਥੋੜ੍ਹੀ ਰੱਖਦਾ ਇਹੋ ਜਿਹੀ ਜਨਾਨੀ ਨੂੰ। ਪਰ ਗੱਲ ਇੱਥੇ ਆਪਣੇ ਆਪ ਨੂੰ, ਆਪਣੀ ਫੈਮਿਲੀ ਨੂੰ ਸਾਂਭਣ ਦੀ, ਤੁਸੀਂ ਐਡਾ ਵੱਡਾ ਰਿਸਕ ਲੈ ਕੇ ਕੀ ਕਰਨਾ, ਹਨਾ? ਇਸ ਕਰਕੇ ਮੈਂ ਕਹਿੰਦਾ ਕਿ ਵਿਆਹ ਕਰਾਓ, ਪਰ ਕੁੜੀ ਇਹੋ ਜਿਹੀ ਲੱਭੋ ਜਿਹੜੀ ਘੱਟ ਪੜ੍ਹੀ ਲਿਖੀ ਹੋਵੇ। ਬਹੁਤੀ ਪੜ੍ਹੀ ਲਿਖੀ ਨੂੰ ਤੁਸੀਂ ਚੱਟਣਾ ਨਹੀਂ ਹੈ, ਉਹਦੀ ਕਮਾਈ ਨਹੀਂ ਖਾਣੀ ਤੁਸੀਂ। ਨਹੀਂ ਤੇ ਫਿਰ ਜੋ ਅੱਜ ਕੱਲ੍ਹ ਹੋਣ ਡਿਆ, ਤੁਸੀਂ ਵੇਖਣ ਹੀ ਡਏ ਕੀ ਕੁਛ ਹੁੰਦਾ ਪਿਆ।
ਸਤਿ ਸ਼੍ਰੀ ਅਕਾਲ ਦੋਸਤੋ, Bebak Kalam ਦੇਖ ਰਹੇ ਹੋ ਤੁਸੀਂ। ਚੈਨਲ ਦੇ ਨਾਲ ਬਣੇ ਰਹਿਣ ਲਈ ਧੰਨਵਾਦ ਅਤੇ ਜਿਹੜੇ ਦੋਸਤ ਨਵੇਂ ਆਏ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਵਾਲੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲੈਣ, ਤਾਂ ਜੋ ਆਪਣੇ ਚੈਨਲ ਦੇ ਉੱਤੇ ਹੋਣ ਵਾਲੇ ਹਰ ਇੱਕ ਵੱਡੇ ਛੋਟੇ ਅਪਡੇਟ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ।